ਮਹਾਰਾਜ ਕਹਿੰਦੇ ਨੇ ਆਦਮੀ ਦੀ ਮਲਕੀਅਤ ਇੱਕਦਮ ਹੈ, ਇੱਕਦਮ। ਜੋ ਦਮ ਲੰਘ ਗਏ ਉਹ ਤੇ ਖਰਚ ਹੋ ਗਏ, ਉਹ ਤੇ ਕੋਈ ਨਹੀਂ ਇਹਦੇ ਕੋਲ। ਤੇ ਜਿਹੜੇ ਦਮ ਆਵਣੇ ਨੇ ਉਹ ਹੱਥ ਦੇ 'ਚ ਕੋਈ ਨਹੀਂ ਅਜੇ, ਉਹ ਜੇਬ ਦੇ 'ਚ ਨਹੀਂ ਨੇ। ਜਿਹੜੇ ਦਮ ਆਏ ਨਹੀਂ ਇਹ ਵਰਤ ਨਹੀਂ ਸਕਦਾ, ਜਿਹੜੇ ਦਮ ਚਲੇ ਗਏ ਇਹ ਵਰਤ ਨਹੀਂ ਸਕਦਾ। ਕਿਹੜਾ ਦਮ ਵਰਤ ਸਕਦਾ? ਇੱਕ ਜੋ ਮੂੰਹ ਦੇ 'ਚ ਹੈ, ਇਹਨੂੰ ਹੀ ਵਰਤ ਸਕਦਾ ਹੈ। ਇਸੇ ਨੂੰ ਨੰਦ ਲਾਲ ਕਹਿੰਦੇ ਨੇ ਯਕਦਮ ਬਖੇਸ਼ ਰਾ ਨਾ ਬੁਰਦਮ ਕਿ ਕੀਸਤਮ ਇਹ ਵਾਏ ਨਕਦੇ ਜ਼ਿੰਦਗੀ ਰਾਏ ਗਾਂ ਗੁਜਸਤ। ਇਸ ਪੌੜੀ ਤੇ ਮੈਂ ਇਸ ਵਾਸਤੇ ਇਤਨਾ ਸਮਾਂ ਲਾਇਆ ਹੈ, ਇਹਨੂੰ ਜਦ ਮੈਂ ਲਿਖਤੀ ਰੂਪ ਦਿੱਤਾ ਸੀ ਗਾਲਬਨ 100 ਸਫ਼ਿਆਂ 'ਚ ਵੀ ਪੂਰਾ ਨਹੀਂ ਕਰ ਸਕਿਆ ਸੀ। ਤੇ ਬਹੁਤਿਆਂ ਦੇ ਪ੍ਰਸ਼ਨ ਆਉਂਦੇ ਸਨ, ਅੰਤਰੀਵ ਤੀਰਥ ਫਿਰ ਕੀ ਹੈ? ਅੰਤਰੀਵ ਤੀਰਥ ਉਹ ਕਿਸੇ ਸ਼ਹਿਰ ਦੇ 'ਚ ਨਹੀਂ ਹੈ, ਕਿਸੇ ਮੁਲਕ ਦੇ 'ਚ ਨਹੀਂ ਹੈ। ਉੱਥੇ ਪਹੁੰਚ ਜਾਈਏ ਤੇ ਇਸ਼ਨਾਨ ਕਰੀਏ ਤੇ ਪਾਪ ਧੁਲ ਜਾਣ, ਨਹੀਂ, ਅੰਤਰੀਵ ਤੀਰਥ ਅੰਦਰ ਹੀ ਹੈ ਔਰ ਹਰ ਇੱਕ ਦੇ ਅੰਦਰ ਹੈ, ਘਟ ਘਟ ਦੇ 'ਚ ਹੈ। ਪਰ ਮਨੁੱਖ ਨੂੰ ਅੱਜ ਤੱਕ ਜੋ ਕੁਝ ਵੀ ਮਿਲਿਆ ਬਾਹਰ ਮਿਲਿਆ, ਤੇ ਬਾਹਰ ਮਿਲਿਆ ਕਰ ਕਰਕੇ ਮਿਲਿਆ। ਮੈਂ ਫਿਰ ਦੁਹਰਾਵਾਂ, ਮਨੁੱਖ ਨੂੰ ਅੱਜ ਤੱਕ ਜੋ ਕੁਝ ਮਿਲਿਆ ਬਾਹਰ ਮਿਲਿਆ, ਪਰਿਵਾਰ ਮਿਲਿਆ, ਪਦਾਰਥ ਮਿਲੇ ਨੇ, ਮਾਨ ਸਨਮਾਨ ਮਿਲਿਆ, ਬਾਹਰੋਂ ਮਿਲਿਆ ਔਰ ਕਰ ਕਰਕੇ ਮਿਲਿਆ। ਇਹ ਸੋਚਦਾ ਹੈ ਸ਼ਾਇਦ ਪਰਮਾਤਮਾ ਵੀ ਬਾਹਰੋਂ ਮਿਲੇ ਤੇ ਕਰ ਕਰਕੇ ਮਿਲੇਗਾ। ਅਗਰ ਮੇਰੇ ਕੀਤੇ ਹੋਏ ਨਾਲ, ਮੇਰੇ ਕੁਛ ਕਰਨ ਨਾਲ ਮੈਨੂੰ ਪਰਮਾਤਮਾ ਮਿਲਦਾ ਹੈ, ਪਰਮਾਤਮਾ ਕਤਈ ਵੱਡਾ ਨਹੀਂ, ਮੇਰਾ ਕਰਨਾ ਵੱਡਾ ਹੈ, ਜੋ ਮੈਂ ਕੀਤਾ ਉਹ ਵੱਡਾ ਹੈ। ਜਿਸ ਪੈਸੇ ਨਾਲ ਬਾਜ਼ਾਰ ਵਿੱਚ ਮੈਨੂੰ ਚੀਜ਼ ਮਿਲ ਗਈ, ਉਹ ਚੀਜ਼ ਇਤਨੀ ਵੱਡੀ ਨਹੀਂ ਹੈ, ਮੇਰਾ ਦਿੱਤਾ ਹੋਇਆ ਪੈਸਾ ਵੱਡਾ ਹੈ, ਮੇਰਾ ਕਰਮ ਮਹਾਨ ਹੈ ਜਿਹਦੇ ਨਾਲ ਮੈਨੂੰ ਪਰਮਾਤਮਾ ਮਿਲ ਗਿਆ। ਪਰਮਾਤਮਾ ਥੋੜੀ ਮਹਾਨ ਹੈ, ਕੋਈ ਵੀ ਮਨੁੱਖ ਉਤਨੇ ਕਰਮ ਕਰੇਗਾ ਰੱਬ ਮਿਲ ਜਾਏਗਾ। ਹੁਣ ਮੈਂ ਫਿਰ ਅਰਜ਼ ਕਰਾਂ, ਕਰ ਕਰਕੇ ਨਹੀਂ ਮਿਲੇਗਾ, ਜਾਂ ਕਰ ਕਰਕੇ ਮਿਲ ਸਕਦਾ ਹੈ ਤਾਂ ਚਲੋ ਕੋਈ ਇੱਕ ਅੱਧ ਬੰਦਾ ਲੱਭ ਲਓ, ਉਹਦੇ ਕੋਲ ਪੁੱਛੋ ਕਿ ਇਹਨੂੰ ਕਰ ਕਰਕੇ ਖੇਡ ਕੁਝ ਬਣੀ ਹੈ? ਬੜਾ ਪਾਠ ਕੀਤਾ ਹੋਵੇਗਾ, ਬੜੀ ਸੇਵਾ ਕੀਤੀ ਹੋਵੇਗੀ, ਬੜਾ ਦਾਨ ਪੁੰਨ ਕੀਤਾ ਹੋਵੇਗਾ, ਤੂੰ ਬੜਾ ਕੁਝ ਕੀਤਾ ਹੋਵੇਗਾ। ਔਰ ਧਾਰਮਿਕ ਜਗਤ ਵਿੱਚ ਲੋਕੀ ਕਰਦੇ ਨੇ।
ਬਹੁਤਾ ਮੈਂ ਹਰ ਪਹਿਲੂ ਨਹੀਂ ਖੋਲ੍ਹਣੇ, ਇੰਨਾ ਹੀ ਅਰਜ਼ ਕਰਾਂ, ਕਰ ਕਰਕੇ ਤੇ ਕਿਸੇ ਨੂੰ ਨਹੀਂ ਮਿਲਿਆ, ਅੱਜ ਤੱਕ ਨਹੀਂ ਮਿਲਿਆ, ਜਾਂ ਮਿਲਿਆ ਤੇ ਕੋਈ ਦੱਸੇ ਕਰ ਕਰਕੇ ਮਿਲਿਆ। ਮੈਂ ਇਤਨਾ ਦਾਨ ਦਿੱਤਾ ਹੈ ਤੇ ਭਗਵਾਨ ਮਿਲ ਗਿਆ, ਇਤਨੇ ਪਾਠ ਕੀਤੇ ਨੇ ਤੇ ਪ੍ਰਭੂ ਮਿਲ ਗਏ, ਇਤਨਾ ਸਤਸੰਗ ਕੀਤਾ ਹੈ ਤੇ ਸਤ ਪ੍ਰਾਪਤ ਹੋ ਗਿਆ, ਈਸ਼ਵਰ ਮਿਲ ਗਿਆ। ਫਿਰ ਕੁਛ ਨਾ ਕਰੀਏ, ਨਹੀਂ, ਕਰ ਕਰਕੇ ਪਹੁੰਚਣਾ ਹੈ ਉੱਥੇ ਜਿੱਥੇ ਕਰਨਾ ਕੁਛ ਵੀ ਨਹੀਂ, ਅਕਰਮ ਹੈ, ਅਧਰਮ ਹੈ, ਪਰਮਾਤਮਾ ਕੁਛ ਵੀ ਨਹੀਂ ਕਰਦਾ। ਤੁਸੀਂ ਆਖੋਗੇ ਇਤਨਾ ਵੱਡਾ ਬ੍ਰਹਿਮੰਡ, ਇਤਨੇ ਸੂਰਜ ਚੰਦ ਤਾਰੇ, ਇਹ ਸਭ ਕੁਝ ਉਸ ਤੋਂ ਹੋ ਰਿਹਾ ਹੈ, ਉਹ ਕਰਦਾ ਨਹੀਂ, ਹੋ ਰਿਹਾ, ਹੋ ਰਿਹਾ। ਜੈਸੇ ਕੋਈ ਅਕਾਲ ਵਿੱਚ ਪਹੁੰਚ ਜਾਂਦਾ ਤੇ ਇਹਦਾ ਇਹ ਮਤਲਬ ਨਹੀਂ ਉਹ ਹੱਥ ਪੈਰ ਨਹੀਂ ਚਲਾਉਂਦਾ, ਭੱਜਦਾ ਦੌੜਦਾ ਨਹੀਂ, ਕੁਝ ਕਰਦਾ ਨਹੀਂ ਹੈ, ਨਹੀਂ, ਉਸ ਤੋਂ ਸਭ ਕੁਝ ਹੁੰਦਾ ਹੈ, ਉਹ ਕਰਦਾ ਨਹੀਂ, ਕਰਤਾਪਨ ਖਤਮ ਹੋ ਜਾਂਦਾ ਹੈ, ਕਰਤਾਪਨ ਖਤਮ ਹੋ ਜਾਂਦਾ ਹੈ, ਹੁੰਦਾ ਹੈ, ਉਸ ਤੋਂ ਹੋ ਰਿਹਾ ਹੈ। ਇਸੇ ਨੂੰ ਕਹਿੰਦੇ ਨੇ ਕਰਮ ਕਰਤ ਹੋਵੇ ਨਹਿ ਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਨਿਰਮਲ ਧਰਮ ਅਕਰਮ ਤੇ ਖੜਾ ਹੈ, ਕਰਮ ਤੇ ਨਹੀਂ ਖੜਾ। ਕਰਮ ਤੇ ਮੈਲਾ ਧਰਮ ਖੜਾ ਹੈ, ਕਰਮ ਤੇ ਮੈਲਾ ਖੜਾ ਹੈ, ਕਿਉਂਕਿ ਕਰਮ ਦਾ ਹੰਕਾਰ ਹੋਵੇਗਾ, ਮੈਂ ਕੀਤਾ ਐਸਾ ਖਿਆਲ ਹੋਵੇਗਾ, ਇਹ ਮੈਲਾ ਧਰਮ ਹੈ। ਸੰਸਾਰ ਵਿੱਚ ਲੋਕਾਂ ਕੋਲ ਧਰਮ ਹੈ ਮੈਲਾ, ਤੋ ਮੈਲਾ ਤੋਂ ਮੈਲਾ ਹੀ ਕਰੇਗਾ, ਹੋਰ ਕੀ ਹੈ। ਇਸ ਵਾਸਤੇ ਲੋਕੀ ਬਾਜ਼ਾਰ ਦੇ ਵਿੱਚ ਵੀ ਲੜਦੇ ਨੇ, ਘਰ ਬਾਹਰ ਦੇ ਵਿੱਚ ਵੀ ਲੜਦੇ ਨੇ, ਲੋਕੀ ਮਸਜਿਦ ਮੰਦਰਾਂ ਤੇ ਗੁਰਦੁਆਰਿਆਂ 'ਚ ਵੀ ਲੜਦੇ ਨੇ, ਖੂਬ ਲੜਦੇ ਨੇ। ਜਿਹੜੀਆਂ ਮਨੋਬਿਰਤੀਆਂ ਬਾਜ਼ਾਰ ਦੇ 'ਚ ਆਉਂਦੀਆਂ ਨੇ, ਪਰਿਵਾਰ ਦੇ 'ਚ ਆਉਂਦੀਆਂ ਨੇ, ਉਹੀ ਮਨੋਬਿਰਤੀਆਂ ਮੰਦਰ, ਮਸਜਿਦ, ਗੁਰਦੁਆਰੇ ਤੇ ਤੀਰਥਾਂ ਤੇ ਆਉਂਦੀਆਂ ਨੇ। ਮਨੋਬਿਰਤੀਆਂ ਤੇ ਉਹੀ ਨੇ। ਤੋ ਮੈਂ ਅਰਜ਼ ਕਰਾਂ, ਕਰਨ ਤੇ ਕਰ ਕਰ ਦੇ ਉੱਤੇ ਜੋ ਧਰਮ ਖੜਾ ਹੈ ਮੈਲਾ ਹੈ। ਕਰਮ ਕਰਤ ਹੋਵੇ ਨਹਿ ਕਰਮ, ਕਰਦਿਆਂ ਕਰਦਿਆਂ ਕਿਧਰੇ ਅਕਰਮ ਹੋ ਜਾਏ। ਤੇ ਹੁਣ ਮੈਂ ਅਰਜ਼ ਕਰਾਂ, ਜਿਹਦਾ ਮਨ ਇੱਕ ਦਮ ਦੇ ਚ ਆ ਗਿਆ, ਕੀ ਕਰੇਗਾ, ਕਿਤਨਾ ਕਰ ਸਕਦਾ ਹੈ, ਕਿੰਨੇ ਕੁ ਕਰਮ ਕਰ ਸਕਦਾ ਹੈ ਅਗਰ ਇੱਕਦਮ ਦੇ ਟਿਕ ਗਿਆ। ਏਕ ਚਿੱਤ ਜੈ ਇੱਕ ਛਿਨ ਧਿਆਇਓ, ਇੱਕ ਛਿਨ ਦੇ ਚ, ਇੱਕ ਦਮ ਦੇ ਚ ਤੇ ਇੱਕੋ ਹੀ ਦਫਾ waheguru ਕਹਿ ਸਕਦਾ ਹੈ। ਤਾਂ ਮੈਂ ਫਿਰ ਦੁਹਰਾਵਾਂ, ਸਾਰੇ ਪਾਪ ਧੁਲਣਗੇ ਇੱਕ ਦਫਾ waheguru ਆਖਦੇ, ਕਰੋੜ ਦਫਾ waheguru ਆਖਦੇ ਨਹੀਂ ਧੁਲਣਗੇ।
ਸਾਰੇ ਦੁੱਖ ਮਿਟਣਗੇ ਇੱਕ ਦਫਾ waheguru ਆਖਦੇ ਆ। ਕਰੋੜ ਦਫਾ waheguru ਆਖਦੇ ਆ ਨਹੀਂ ਦੁੱਖ ਮਿਟਣਗੇ। ਕਰੋੜ ਦਫਾ waheguru waheguru ਆਖਣ ਦੀ ਜਾਚ ਬੰਦੇ ਨੂੰ ਆਉਂਦੀ ਏ, ਇੱਕ ਦਫਾ ਕਹਿਣ ਦੀ ਜਾਚ ਨਹੀਂ ਆਉਂਦੀ। ਇੱਕ ਦਫਾ ਤੇ ਕਹਿਣਾ ਆਉਂਦਾ ਇੱਕ ਛਿੰਨ ਦੇ ਵਿੱਚ, ਇੱਕ ਦਮ ਦੇ ਵਿੱਚ। ਮਨ ਉੱਥੇ ਆਵੇ, ਮਨ ਨਹੀਂ ਆਉਂਦਾ। ਮਨ ਕਾਲ ਦੇ ਵਿੱਚ ਭਟਕਦਾ ਹੈ। ਗੁਜ਼ਰੇ ਹੋਏ ਕਾਲ ਦੀਆਂ ਯਾਦਾਂ, ਆਉਣ ਵਾਲੇ ਕਾਲ ਦੀ ਚਿੰਤਾ। ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ, ਆਉਣ ਵਾਲੇ ਸਮੇਂ ਦੀ ਚਿੰਤਾ। ਗੁਜ਼ਰੇ ਹੋਏ ਦਮਾਂ ਦੀਆਂ ਯਾਦਾਂ, ਉਹਨਾਂ ਦਮਾਂ ਦੇ ਵਿੱਚ ਕੁਝ ਮਿਲਿਆ ਸੀ, ਕੁਝ ਵਿਛੜਿਆ ਸੀ, ਯਾਦਾਂ ਨੇ। ਆਉਣ ਵਾਲੇ ਦਮਾਂ ਦੀ ਚਿੰਤਾ ਹੈ ਵੀ ਇਹਨਾਂ ਦਮਾਂ 'ਚ ਕੁਝ ਮਿਲੇ, ਵਿਛੜੇ ਨਾ। ਆਉਣ ਵਾਲੇ ਸਮੇਂ ਦੀ ਚਿੰਤਾ ਔਰ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਦਾ ਬੋਝ ਹਰ ਵਕਤ ਮਨੁੱਖ ਦੇ ਸਿਰ ਤੇ ਆਉਂਦਾ, ਮਨੁੱਖ ਦਬਿਆ ਹੁੰਦਾ ਹੈ। ਜੇ ਕਿਧਰੇ ਵਰਤਮਾਨ ਦੇ ਚ ਆ ਜਾਏ ਤੇ ਹੌਲਾ ਫੁੱਲ ਹੋ ਜਾਂਦਾ ਹੈ ਔਰ ਕੁਝ ਗੁਣਾਂ ਦੀ ਮਹਿਕ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਭਗਤੀ ਗੁਣਾਂ ਤੇ ਖੜੀ, ਇਸੇ ਪੌੜੀ ਜ਼ਿਕਰ ਆਏਗਾ, ਗੁਣਾਂ ਤੇ ਖੜੀ ਹੈ ਤੇ ਗੁਣ ਮਹਿਕ ਨੇ, ਸੁਗੰਧ ਨੇ। ਹੁਣ ਇੱਥੇ ਇੱਕ ਪ੍ਰਸ਼ਨ ਖੜਾ ਹੋਵੇਗਾ, ਜੇ ਅਕਾਲ ਪਰਮਾਤਮਾ ਹੈ, ਪਰਮ ਆਨੰਦ ਹੈ, ਪਰਮ ਜੀਵਨ ਹੈ, ਜਿਸ ਵਿੱਚ ਮੌਤ ਨਹੀਂ ਹੈ, ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ। ਸਾਹਿਬ ਕਹਿੰਦੇ ਨੇ ਹੁਣ ਅਸੀਂ ਆਪਣਾ ਮਕਾਨ ਉੱਥੇ ਬਣਾਇਆ ਹੈ ਜਿੱਥੇ ਜੰਮਣਾ ਕੋਈ ਨਹੀਂ, ਮਰਨਾ ਕੋਈ ਨਹੀਂ, ਬੁਢੇਪਾ ਵੀ ਕੋਈ ਨਹੀਂ, ਗੱਲ ਖਤਮ। ਤੇ ਹੁਣ ਪੁੱਛੀਏ ਬਾਬੇ ਨੂੰ, ਮਹਾਰਾਜ ਅਸੀਂ ਵੀ ਫਿਰ ਉੱਥੇ ਹੀ ਮਕਾਨ ਬਣਾਉਂਦੇ ਹਾਂ। ਨਾਨਕ ਬੱਧਾ ਘਰ ਤਾਂ, ਅਸੀਂ ਆਪਣਾ ਘਰ ਉੱਥੇ ਬਣਾਇਆ। ਕਿੱਥੇ ਬਣਾਇਆ? ਜਿੱਥੇ ਮਿਰਤ ਨਾ ਜਨਮ ਜਰਾ, ਜਿੱਥੇ ਜੰਮਣਾ ਕੋਈ ਨਹੀਂ, ਮਰਨਾ ਕੋਈ ਨਹੀਂ ਔਰ ਬੁਢੇਪਾ ਵੀ ਨਹੀਂ ਹੈ। ਵਰਤਮਾਨ ਵਿੱਚ ਆਉਂਦਿਆਂ ਜੀਵਨ ਦੀ ਲਾਲਸਾ ਮਿਟ ਜਾਂਦੀ ਹੈ, ਮਰਨ ਦਾ ਭੈ ਮਿਟ ਜਾਂਦਾ ਹੈ। ਜਦ ਜੀਵਨ ਦੀ ਲਾਲਸਾ ਖਤਮ ਹੋ ਗਈ, ਮਰਨ ਦਾ ਭੈ ਖਤਮ ਹੋ ਗਿਆ, ਇਹ ਮਨੁੱਖ ਜਨਮ ਮਰਨ ਤੋਂ ਨਿਕਲ ਗਿਆ। ਜੀਵਨ ਦੀ ਲਾਲਸਾ ਹੈ ਬੜੀ ਪ੍ਰਬਲ ਤੇ ਮਰਨ ਦਾ ਭੈ ਉਤਨਾ ਹੀ ਹੋਵੇਗਾ, ਕਿਤਨਾ? ਜਿਤਨਾ ਜੀਵਨ ਦੀ ਲਾਲਸਾ ਹੋਵੇਗੀ। ਇਹ ਤੇ ਕਾਲ ਦੇ ਚ ਹੈ।
ਤੇ ਕਾਲ ਵਿੱਚ ਸਿਰਫ ਸੁੱਖ ਨਹੀਂ, ਦੁੱਖ ਵੀ ਹੈ। ਜਿਤਨੇ ਵੱਡੇ ਸੁੱਖ ਉਤਨੇ ਹੀ ਵੱਡੇ ਦੁੱਖ, ਜਿਤਨੇ ਛੋਟੇ ਸੁੱਖ ਉਤਨੇ ਦੁੱਖ ਵੀ ਛੋਟੇ। ਫਿਰ ਮਨੁੱਖ ਕਾਲ ਦੇ ਵਿੱਚ ਕਿਉਂ ਰਹਿੰਦਾ ਹੈ? ਕਹਿੰਦੇ ਨੇ ਵਾਸ਼ਨਾ ਕਰਕੇ ਰਹਿੰਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾਏ। ਆਸਾ ਦੀ ਵਾਰ ਦੇ ਸ਼ਲੋਕ ਦਾ ਖੁਲਾਸਾ ਕੀਤਾ ਹੈ ਭਾਈ ਗੁਰਦਾਸ ਜੀ ਨੇ। ਇਸ ਵਾਸਤੇ ਭਾਈ ਗੁਰਦਾਸ ਜੀ ਦੀ ਬਾਣੀ ਨੂੰ ਕੁੰਜੀ ਕਹਿੰਦੇ ਨੇ। ਬਹੁਤ ਸਾਰੇ ਸ਼ਬਦ ਜੋ ਪੜ੍ਹਦੇ ਆ ਸਮਝ 'ਚ ਨਹੀਂ ਪੈ ਸਕਦੇ ਸਨ, ਉਸ ਜ਼ਮਾਨੇ 'ਚ ਭਾਈ ਗੁਰਦਾਸ ਜੀ ਨੇ ਖੋਲ੍ਹੇ ਸਨ। ਨਾਨਕ ਮੇਰ ਸਰੀਰ ਕਾ ਇੱਕ ਰਥ ਇੱਕ ਰਥ ਵਾਓ, ਉਸ ਦਾ ਖੁਲਾਸਾ ਕਰਦੇ ਨੇ ਭਾਈ ਗੁਰਦਾਸ। ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾਏ, ਫਿਰ ਫਿਰ ਫੇਰ ਵਟਾਈਏ ਗਿਆਨੀ ਹੋਏ ਮਰਮ ਕੋ ਪਾਏ। ਕੋਈ ਸੂਝਵਾਨ ਹੋਵੇ, ਗਿਆਨੀ ਹੋਵੇ ਤੇ ਉਹਦੀ ਸਮਝ ਚ ਆਏ। ਬਾਰ-ਬਾਰ ਆਉਣਾ ਹੁੰਦਾ ਹੈ ਵਾਸ਼ਨਾ ਕਰਕੇ। ਤੇ ਵਾਸ਼ਨਾ ਕਿਸ ਦੀ ਆਉਂਦੀ ਹੈ? ਜੋ ਨਹੀਂ ਹੈ। ਜੋ ਹੈ ਉਹਦੀ ਵਾਸ਼ਨਾ ਨਹੀਂ ਆਉਂਦੀ, ਉਹ ਤੇ ਹੈ ਹੀ ਹੈ। ਜੋ ਕੁਝ ਹੈ ਉਸ ਦੀ ਵਾਸ਼ਨਾ ਖਤਮ ਹੋ ਜਾਂਦੀ ਹੈ, ਫਿਰ ਵੀ ਵਾਸ਼ਨਾ ਹੁੰਦੀ ਹੈ, ਕਿਉਂਕਿ ਹੁਣ ਵੀ ਕੁਝ ਐਸਾ ਹੈ ਜੋ ਨਹੀਂ ਹੈ। 10 ਮੁਲਕ ਜਿੱਤਣ ਤੋਂ ਬਾਅਦ ਸਿਕੰਦਰ ਦੇ ਨਾਲ ਜੋ ਚੱਲ ਰਿਹਾ ਸੀ ਇੱਕ ਸਾਧੂ ਫਕੀਰ, ਉਹਨੇ ਕਿਹਾ ਹੁਣ ਬਸ ਕਰ ਚਲੀਏ। ਕਹਿੰਦਾ ਨਹੀਂ, ਅਗਲੇ ਮੁਲਕ ਜਿੱਤਣੇ। ਵਾਸ਼ਨਾ ਹਮੇਸ਼ਾ ਉਸੇ ਦੀ ਆਉਂਦੀ ਹੈ ਜੋ ਨਹੀਂ ਹੈ, ਜੋ ਨਹੀਂ ਹੈ। तो ਕੁਛ ਨਾ ਕੁਛ ਤੇ ਐਸਾ ਹੋਵੇਗਾ ਜੋ ਨਹੀਂ ਹੈ, ਹਰ ਇੱਕ ਕੋਲ, ਹਰ ਬਸ਼ਰ ਕੋਲ, ਚਾਹੇ ਆਮ ਸਾਧਾਰਨ ਬੰਦਾ ਹੈ, ਚਾਹੇ ਮੁਲਕ ਦਾ ਹੁਕਮਰਾਨ ਹੈ, ਚਾਹੇ ਆਮ ਮੂਰਖ ਹੈ ਜਾਂ ਮਹਾਨ ਗੁਣਵਾਨ ਹੈ, ਨਿਰਧਨ ਹੈ, ਧਨਵਾਨ ਹੈ, ਕੁਛ ਨਾ ਕੁਛ ਤੇ ਐਸਾ ਹੋਵੇਗਾ ਜੋ ਨਹੀਂ ਹੈ। ਬਹੁਤ ਕੁਛ ਐਸਾ ਹੋਵੇਗਾ ਜੋ ਨਹੀਂ ਹੈ। ਇਹ ਵੀ ਮੈਂ ਅਰਜ਼ ਕਰ ਦਿਆਂ। ਔਰ ਵਾਸ਼ਨਾ ਕਿਸ ਦੀ ਆਉਂਦੀ ਹੈ? ਜੋ ਨਹੀਂ ਹੈ। ਫਿਰ ਵਾਸ਼ਨਾ ਦੇ ਕੇਂਦਰ ਤਿੰਨ ਮੰਨੇ ਨੇ, ਬੁਨਿਆਦਾਂ ਤਿੰਨ ਮੰਨੀਆਂ ਨੇ। ਧਿਆਨ ਨਾਲ ਸੁਣਨਾ, ਇਸ ਨੂੰ ਅਰਜ਼ ਕਰਕੇ ਫਿਰ ਮੈਂ ਪੌੜੀ ਦੇ ਅਰਥ ਕਰਕੇ ਸਮਾਪਤੀ ਕਰਾਂਗਾ। ਔਰ ਇਸ ਸਮਾਪਤੀ ਵੀ ਮਜਬੂਰੀ 'ਚ ਮੈਂ ਕਰ ਰਿਹਾ, ਇਸ ਪੌੜੀ 'ਚ ਬੜਾ ਕੁਝ ਛੁਪਿਆ ਪਿਆ। ਕੋਸ਼ਿਸ਼ ਮੇਰੀ ਇਹੀ ਸੀ ਕਿ ਕਮ ਸੇ ਕਮ ਅੰਤਰੀਵ ਤੀਰਥ ਦੀ ਤੇ ਪੂਰੀ ਸਮਝ ਆ ਜਾਏ, ਇਸ ਵਾਸਤੇ ਮੈਂ ਇੰਨੇ ਦਿਨ ਲਾਏ ਨੇ।
ਤੇ ਕਿਧਰੇ ਇਸ ਤਰ੍ਹਾਂ ਦਾ ਵੀ ਨਹੀਂ ਸਮਝ ਲੈਣਾ ਕਿ ਮੈਂ ਹੰਕਾਰ ਪ੍ਰਗਟ ਕਰ ਰਿਹਾ, ਮੈਨੂੰ ਵੀ ਸਿਰਫ ਸਮਝ ਆਈ ਹੈ, ਤੀਰਥ ਤੇ ਪਹੁੰਚਿਆ ਮੈਂ ਕੋਈ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸਮਝ ਜ਼ਰੂਰ ਆਈ ਹੈ। ਚਲੋ ਇਤਨਾ ਹੰਕਾਰ ਮੈਂ ਤੁਹਾਡੇ ਸਾਹਮਣੇ ਪ੍ਰਗਟ ਕਰ ਦਿਆਂ। 45 ਸਾਲ ਕਥਾ ਕਰ ਕਰਕੇ ਇਤਨੀ ਸਮਝ ਆਈ ਹੈ ਕਿ ਇੱਕ ਦਫਾ waheguru ਆਖਦਿਆਂ ਸਾਰੇ ਗੁਨਾਹ ਮਿਟਣਗੇ, ਕਰੋੜ ਦਫਾ ਆਖਦਿਆਂ ਨਹੀਂ ਮਿਟਣਗੇ, ਨਹੀਂ ਮਿਟਣਗੇ। ਇਤਨੀ ਸਮਝ ਜ਼ਰੂਰ ਆਈ ਹੈ। ਜਨਮ ਮਰਨ ਮਿਟੇਗਾ ਅਕਾਲ ਵਿੱਚ ਪਹੁੰਚਦੇ ਹਾਂ, ਕਾਲ ਵਿੱਚ ਰਹਿੰਦਿਆਂ ਨਹੀਂ। ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ, ਆਉਣ ਵਾਲੇ ਸਮੇਂ ਦੀ ਚਿੰਤਾ, ਇਹ ਜੰਮਦਾ ਰਹੇਗਾ, ਮਰਦਾ ਰਹੇਗਾ। ਜੰਮ ਜੰਮ ਮਰੇ, ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਦੁੱਖ ਭੋਗਣ ਲਈ ਜਨਮ ਤੇ ਚਾਹੀਦਾ, ਜੀਵਨ ਤੇ ਚਾਹੀਦਾ। ਜਨਮ ਹੀ ਨਰਕ ਹੈ, ਜੀਵਨ ਹੀ ਨਰਕ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਸਵਰਗ ਅਕਾਲ ਹੈ, ਕਾਲ ਵਿੱਚ ਨਹੀਂ ਹੈ ਸਵਰਗ, ਇਸ ਚੱਕਰ 'ਚ ਨਾ ਪੈਣਾ। ਕਾਲ ਵਿੱਚ ਸਹੂਲਤਾਂ ਆਉਂਦੀਆਂ ਨੇ, ਸਹੂਲਤਾਂ ਨੂੰ ਮਨੁੱਖ ਸੁੱਖ ਕਹਿ ਦਿੰਦਾ ਹੈ, ਔਰ ਐਸੇ ਸੁੱਖ ਜਿਨ੍ਹਾਂ ਦੇ ਪਿੱਛੇ ਦੁੱਖ ਨੇ। ਮੈਂ ਹੁਣੇ ਅਰਜ਼ ਕੀਤੀ ਹੈ ਕਿ ਦੋ ਤਰ੍ਹਾਂ ਦੇ ਭਗਤ ਨੇ। ਇੱਕ ਕਹਿ ਰਿਹਾ ਨਹੀਂ ਇਹ ਸੁੱਖ ਚਾਹੀਦਾ, ਕਬੀਰ ਕਹਿ ਰਿਹਾ। ਕਿਉਂ ਕਹਿ ਰਿਹਾ ਹੈ? ਸੁਖ ਮੰਗਤ ਦੁੱਖ ਆਗਲ ਆਵੇ। ਜਿਤਨਾ ਸੁੱਖ ਮਿਲਦਾ ਉਤਨਾ ਹੀ ਨਾਲ ਦੁੱਖ ਮਿਲਦਾ, ਉਤਨਾ ਹੀ ਦੁੱਖ ਮਿਲਦਾ। ਕੱਲਾ ਸੁੱਖ ਹੈ ਹੀ ਨਹੀਂ। ਆਮ ਮਨੁੱਖ ਦੀ ਤੇ ਇਹੀ ਸਮਝ ਹੈ ਨਾ, ਕੱਲਾ ਸੁੱਖ ਹੁੰਦਾ ਨਹੀਂ ਹੁੰਦਾ। ਅਗਰ ਕੋਈ ਐਸਾ ਸਮਝਦਾ ਪਿਆ ਤਾਂ ਗਲਤ ਸਮਝਦਾ ਪਿਆ, ਇਹ ਮੈਂ ਅਰਜ਼ ਕਰਦੇ ਹਾਂ। ਕੱਲਾ ਸੁੱਖ ਨਹੀਂ ਹੁੰਦਾ, ਸੁੱਖ ਦੇ ਪਿੱਛੇ ਦੁੱਖ ਹੁੰਦਾ ਹੈ। ਕੱਲਾ ਜਨਮ ਨਹੀਂ ਆਉਂਦਾ, ਜਨਮ ਦੇ ਪਿੱਛੇ ਮਰਨ ਹੁੰਦਾ ਹੈ। ਜੇ ਰੋਜ਼-ਰੋਜ਼ ਮਨੁੱਖ ਜੀ ਰਿਹਾ ਹੈ ਤਾਂ ਮੈਂ ਅਰਜ਼ ਕਰਾਂ ਰੋਜ਼-ਰੋਜ਼ ਮਰ ਵੀ ਰਿਹਾ ਹੈ। ਇਹ ਦੋਵੇਂ ਇਕੱਠੇ ਹੀ ਭੋਗ ਰਹੇ। ਤੁਸੀਂ ਆਖੋਗੇ ਰੋਜ਼-ਰੋਜ਼ ਕਿਸ ਤਰ੍ਹਾਂ ਮਰ ਰਿਹਾ? ਇੱਕ ਉਦਾਹਰਣ ਦਿਆਂ, 5 ਸਾਲ ਦਾ ਬੱਚਾ ਹੈ ਤੇ ਅੱਜ ਦਾ ਦਿਨ ਲੰਘ ਗਿਆ ਤੇ ਮਾਂ ਕਹਿੰਦੀ ਏ ਮੇਰਾ ਬੱਚਾ ਇੱਕ ਦਿਨ ਵੱਡਾ ਹੋ ਗਿਆ। 5 ਸਾਲ ਤੇ ਇੱਕ ਦਿਨ ਮੇਰਾ ਬੱਚਾ ਵੱਡਾ ਹੋ ਗਿਆ। ਕਬੀਰ ਕਹਿੰਦੇ ਨੇ ਇੱਕ ਦਿਨ ਛੋਟਾ ਹੋ ਗਿਆ, ਛੋਟਾ ਹੋ ਗਿਆ। ਅਗਰ ਇਸਨੇ 70 ਸਾਲ ਜੀਵਣਾ ਹੈ ਤੇ ਅੱਜ ਦਾ ਇੱਕ ਦਿਨ ਲੰਘ ਗਿਆ, ਘਟ ਗਿਆ, ਵੱਧ ਕਿਸ ਤਰ੍ਹਾਂ ਗਿਆ? ਕਬੀਰ ਕਹਿੰਦੇ ਨੇ ਉਹ ਕਿਉਂ ਸੋਚਦੇ ਹੋ, ਘਟ ਗਿਆ। ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ, ਇਤਨਕ ਨਾ ਜਾਣੇ ਜੇ ਦਿਨ ਦਿਨ ਔਦ ਘਟਤ ਹੈ। ਇੱਕ ਦਿਨ ਤੇ ਘਟ ਗਿਆ। ਹੁਣ ਕਬੀਰ ਦਾ ਪੈਮਾਨਾ ਅਲੱਗ ਹੈ, ਨਾਪ ਤੋਲ ਅਲੱਗ ਨੇ ਉਹਦੇ।
ਆਮ ਜਗਤ ਦਾ ਅਲੱਗ ਹੈ ਵੀ ਇਹ ਤੇ ਵੱਡਾ ਹੋ ਗਿਆ ਬੱਚਾ, ਕਬੀਰ ਕਹਿ ਰਹੇ ਨੇ ਛੋਟਾ ਹੋ ਗਿਆ। ਵੱਡਾ ਵੀ ਹੁੰਦਾ ਜਾ ਰਿਹਾ, ਛੋਟਾ ਵੀ ਹੁੰਦਾ ਜਾ ਰਿਹਾ। ਮਨੁੱਖ ਜੀ ਵੀ ਰਿਹਾ, ਮਰ ਵੀ ਰਿਹਾ, ਵੱਧ ਵੀ ਰਿਹਾ, ਘਟ ਵੀ ਰਿਹਾ। ਐਸਾ ਕੋਈ ਵਧਣਾ ਨਹੀਂ ਹੈ ਜਿਹਦੇ 'ਚ ਘਟਣਾ ਨਹੀਂ ਹੈ। ਛਿਨ ਛਿਨ ਔਦ ਬਿਆਤ ਹੈ, ਫੂਟੇ ਘਟ ਜਿਉ ਪਾਣੀ। ਬਸ ਇੱਥੋਂ ਹੀ ਲੈ ਲਓ, ਅਗਰ ਜੀਵਨ ਰੋਜ਼-ਰੋਜ਼ ਵਧ ਰਿਹਾ ਹੈ ਤੇ ਰੋਜ਼-ਰੋਜ਼ ਨਾਲ ਘਟ ਰਿਹਾ ਹੈ, ਬਾਕੀ ਸਭ ਕੁਝ ਦੇ ਨਾਲ ਇਹੀ ਨੁਕਤਾ ਜੋੜ ਲੈਣਾ। ਸਭ ਕੁਝ ਦੇ ਨਾਲ, ਕੁਝ ਵੀ ਹੋਵੇ ਉਹਦੇ ਨਾਲ ਇਹ ਨੁਕਤਾ ਜੋੜ ਲੈਣਾ। ਵਧ ਰਿਹਾ, ਘਟ ਰਿਹਾ, ਇਹ ਦੋਵੇਂ ਇਕੱਠੇ ਹੀ ਚੱਲਦੇ ਨੇ, ਅਲੱਗ-ਅਲੱਗ ਨਹੀਂ ਚੱਲਦੇ, ਇਕੱਠੇ ਹੀ ਚੱਲਦੇ ਨੇ। ਮਾਣ ਸਨਮਾਨ ਵਧ ਰਿਹਾ, ਘਟ ਵੀ ਰਿਹਾ, ਸਦਾ ਕਿਸ ਦਾ ਰਿਹਾ, ਇਹ ਵੀ ਮੈਂ ਅਰਜ਼ ਕਰਦੇ ਹਾਂ। ਇਸ ਵਾਸਤੇ ਜਿਨ੍ਹਾਂ ਦੀ ਸਮਝ 'ਚ ਇਹ ਗੱਲ ਆਈ ਹੈ, ਉਹ ਕਾਲ ਚੋਂ ਨਿਕਲਣ ਦੀ ਕੋਸ਼ਿਸ਼ ਕਰਦੇ ਨੇ, ਯਤਨ ਕਰਦੇ ਨੇ। ਤੋ ਕਾਲ ਵਿੱਚ ਮਨੁੱਖ ਕਿਉਂ ਰਹਿਣਾ ਚਾਹੁੰਦਾ? ਕਾਲ ਦੀ ਬੜੀ ਪਕੜ ਹੈ, ਕਾਲ ਦੀ ਬੜੀ ਮਮਤਾ ਹੈ, ਸਮੇਂ ਦੀ ਬੜੀ ਮਮਤਾ ਹੈ। ਮਨੁੱਖ ਸਮੇਂ ਚੋਂ ਨਹੀਂ ਨਿਕਲਣਾ ਚਾਹੁੰਦਾ। ਇਤਨੀ ਮਮਤਾ ਹੈ, ਹਰ ਵਕਤ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ 'ਚ ਬੈਠਾ ਹੁੰਦਾ ਹੈ, ਹਰ ਵਕਤ ਆਉਣ ਵਾਲੇ ਸਮੇਂ ਦੀ ਚਿੰਤਾ 'ਚ ਬੈਠਾ ਹੁੰਦਾ ਹੈ। ਬੜੀ ਪਕੜ, ਬੜੀ ਪਕੜ। ਗੁਰਬਾਣੀ ਕਹਿੰਦੀ ਹੈ ਵਾਸ਼ਨਾ ਕਰਕੇ। ਭਾਈ ਗੁਰਦਾਸ ਜੀ ਕਹਿੰਦੇ ਨੇ ਵਾਸ਼ਨਾ ਕਰਕੇ।